ਅੱਜ ਸਵੇਰੇ ਜ਼ੀਰਕਪੁਰ ਪਟਿਆਲਾ ਰੋਡ ਤੇ ਤਿੰਨ ਗੱਡੀਆਂ ਦੀ ਆਪਸ 'ਚ ਟੱਕਰ ਹੋ ਗਈ। ਇਹ ਟੱਕਰ ਦਾ ਕਾਰਨ ਧੁੰਦ ਦੱਸੀ ਜਾ ਰਹੀ ਹੈ ਅਤੇ ਲਾਈਟਾਂ ਤੋਂ ਪਹਿਲਾਂ ਜਿਹੜੀ ਇਨੋਵਾ ਗੱਡੀ ਨੇ ਪਹਿਲਾਂ ਬ੍ਰੇਕਾਂ ਮਾਰੀਆਂ, ਉਸ ਤੋਂ ਬਾਅਦ ਦੋ ਗੱਡੀਆਂ ਜਿਹੜੀਆਂ ਪਿੱਛੋਂ ਆ ਰਹੀਆਂ ਸੀ ਉਹ ਵੀ ਨਾਲ ਵੱਜੀਆਂ। ਅੱਜ ਸਵੇਰੇ ਤੋਂ ਹੀ ਕਾਫੀ ਜ਼ਿਆਦਾ ਇਲਾਕੇ 'ਚ ਧੁੰਦ ਦੇਖੀ ਜਾ ਰਹੀ ਹੈ, ਜਿਸ ਕਾਰਨ ਹਾਦਸੇ ਹੋਣ ਦਾ ਵੀ ਖਤਰਾ ਬਣਿਆ ਹੋਇਆ। ਅਤੇ ਆਪ ਸਭ ਨੂੰ ਬੇਨਤੀ ਹੈ ਕਿ ਜੇ ਘਰੋਂ ਨਿਕਲਦੇ ਹੋ ਤਾਂ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਨਿਕਲੋ। ਤੁਸੀਂ ਦੇਖ ਸਕਦੇ ਹੋ ਗੱਡੀ ਦੀ ਹਾਲਤ ਕਿੰਨੀ ਮਾੜੀ ਹੋਈ ਹੋਈ ਆ ਅਤੇ ਭਿਆਨਕ ਇੰਨੀ ਟੱਕਰ ਇੰਨੀ ਭਿਆਨਕ ਸੀ ਕਿ ਗੱਡੀਆਂ ਦੇ ਏਅਰ ਬੈਗ ਵੀ ਖੁੱਲ੍ਹ ਗਏ, ਪਰ ਗਨੀਮਤ ਇਹ ਰਹੀ ਕਿ ਕੋਈ ਹਤਾਹਤ ਨਹੀਂ ਹੋਇਆ। ਇਹ ਗੱਡੀਆਂ ਜਿਹੜੀਆਂ ਹੈਗੀਆਂ ਗੋਪਾਲ ਸਵੀਟ ਦੇ ਸਾਹਮਣੇ, ਜਿੱਥੇ ਏਅਰਪੋਰਟ ਏਅਰਫੋਰਸ ਵਾਲੀ ਰੋਡ ਨਿਕਲਦੀ ਆ, ਉੱਥੇ ਹਾਦਸਾ ਹੋਇਆ। ਇਹ ਧੁੰਦ ਤੁਸੀਂ ਦੇਖ ਸਕਦੇ ਹੋ ਪਿੱਛੇ ਕਿੰਨੀ ਸੰਘਣੀ ਧੁੰਦ ਆ। ਇਹ ਧੁੰਦ ਸਵੇਰ ਤੋਂ ਹੀ ਇਸੇ ਤਰ੍ਹਾਂ। ਅਤੇ ਸਭ ਨੂੰ ਬੇਨਤੀ ਹੈ ਕਿ ਜੇ ਜ਼ਰੂਰੀ ਕੰਮ ਹੋਵੇ ਤਾਂ ਨਿਕਲੋ ਬਾਹਰ, ਅਦਰਵਾਈਜ਼ ਬਹੁਤ ਸਲੋਅ ਆਪਣੇ ਹਿਸਾਬ ਨਾਲ ਗੱਡੀ ਚਲਾਓ ਤਾਂ ਕਿ ਹਾਦਸਾ ਹੋਣ ਤੋਂ ਬਚ ਸਕੇ। ਇਹ ਸ਼ਹਿਰੀ ਇਲਾਕਾ, ਹਾਲੇ ਤਾਂ ਇੱਥੇ ਧੁੰਦ ਥੋੜ੍ਹੀ ਘੱਟ ਆ, ਪਰ ਜਿਉਂ ਜਿਉਂ ਤੁਸੀਂ ਰਾਜਪੁਰੇ ਵੱਲ ਨੂੰ ਵਧੋਗੇ ਇਹ ਧੁੰਦ ਹੋਰ ਵੀ ਸੰਘਣੀ ਹੁੰਦੀ ਜਾਣੀ ਹੈ ਅਤੇ ਵਿਜੀਬਿਲਟੀ ਬਹੁਤ ਹੀ ਘੱਟ ਜਾਏਗੀ। ਕਈ ਲੋਕ ਜਲਦਬਾਜ਼ੀ 'ਚ ਬਹੁਤ ਤੇਜ਼ ਗੱਡੀ ਚਲਾਉਂਦੇ ਆ ਅਤੇ ਅੱਗੋਂ ਕੋਈ ਆ ਜਾਂਦਾ ਅਤੇ ਹਾਦਸਾ ਹੋ ਜਾਂਦਾ, ਅਤੇ ਪਿੱਛੋਂ ਵੀ ਤੇਜ਼ ਗੱਡੀਆਂ ਆ ਰਹੀ ਹੁੰਦੀ ਹੈ ਅਤੇ ਇਸ ਦੇ ਨਾਲ ਕਈ ਵਾਰੀ ਦਸ ਦਸ ਵੀਹ ਵੀਹ ਗੱਡੀਆਂ ਵੀ ਆਪਸ 'ਚ ਵੱਜ ਜਾਂਦੀਆਂ। ਇਹ ਸਿਰਫ ਧੁੰਦ ਦੇ ਕਾਰਨ ਅਤੇ ਜਲਦਬਾਜ਼ੀ ਦੇ ਕਾਰਨ ਹੀ ਹੁੰਦਾ। ਅਤੇ ਬੇਨਤੀ ਆ ਕਿ ਆਪਣੀ ਗੱਡੀਆਂ ਉਸ ਹਿਸਾਬ ਨਾਲ ਚਲਾਓ ਤਾਂ ਕਿ ਤੁਸੀਂ ਉਸ ਨੂੰ ਕੰਟਰੋਲ ਕਰ ਸਕੋ। ਸ਼ੁਕਰੀਆ।